ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਆਪਾਂ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਲਗਭਗ 16 ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ ਕੱਲ੍ਹ ਤੱਕ ਆਪਾਂ 975 ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਹੁਣ ਇਸ ਤੋਂ ਅੱਗੇ 976 ਅੰਗ ਤੋਂ ਪਾਠ ਕਰਨ ਦੀ ਸੇਵਾ ਕਰਨੀ ਹੈ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਸੋ ਸਾਧ ਸੰਗਤ, ਕਰੋ ਕਿਰਪਾ, ਦਾਸ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ, ਹੁਣ ਵਾਰੀ ਆ ਉਹਨਾਂ ਭੈਣਾਂ ਤੇ ਭਰਾਵਾਂ ਦੇ ਨਾਮ ਬੋਲਣ ਦੀ, ਜਿਨ੍ਹਾਂ ਨੇ ਕੱਲ੍ਹ ਆਪਾਂ ਨੂੰ ਕਮੈਂਟ ਭੇਜੇ ਹਨ। ਪਹਿਲਾ ਨਾਮ ਹੈ ਸਰਦਾਰ ਮਨਕਰਨ ਸਿੰਘ, ਮਨਕੀਰਤ ਸਿੰਘ, ਪਿੰਡ ਜੌੜੇ ਚੱਕ ਹੀਰਾ ਸਿੰਘ। ਦੂਜਾ ਸੁਭਾਸ਼ ਬਹਿਲ ਜੀ। ਤੀਸਰਾ ਸਰਦਾਰ ਗੁਰਜੰਟ ਸਿੰਘ ਜੀ ਕੰਗ, ਪਿੰਡ ਜਲਾਲਾਬਾਦ, ਜ਼ਿਲ੍ਹਾ ਤਰਨਤਾਰਨ। ਬ੍ਰਹਮਲੀਨ ਕੌਰ ਜੰਡਿਆਲਾ ਗੁਰੂ। ਇਹ ਕੱਲ੍ਹ ਆਪਾਂ ਨੂੰ ਚਾਰ ਕਮੈਂਟ ਆਏ ਸਨ। ਸਾਧ ਸੰਗਤ ਜੀ, ਤੁਸੀਂ ਵੀ ਸਹਿਜ ਪਾਠ ਪਰਿਵਾਰ ਦੇ ਮੈਂਬਰ ਬਣੋ, ਸਹਿਜ ਪਾਠ ਦੇ ਨਾਲ ਜੁੜੋ, ਸਹਿਜ ਪਾਠ ਸਰਵਣ ਕਰੋ ਤੇ ਸਰਵਣ ਕਰਕੇ ਆਪਣੇ ਪਿਆਰੇ ਕਮੈਂਟ ਲਿਖ ਕੇ ਦਾਸ ਦੇ ਚੈਨਲ ਤੇ ਭੇਜਿਓ। ਤੁਹਾਡਾ ਨਾਮ ਵੀ ਦਾਸ ਵੱਲੋਂ ਬੋਲਿਆ ਜਾਵੇਗਾ। ਆਓ ਹੁਣ ਸ੍ਰੀ ਸਹਿਜ ਪਾਠ ਦੇ ਨਾਲ ਜੁੜਨਾ ਕਰੀਏ ਜੀ।
ਨਟ ਮਹੱਲਾ ਚੌਥਾ। ਨਟ ਰਾਗ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ। ਮੇਰੇ ਮਨ ਜਪ ਹਰ ਹਰ ਰਾਮ ਰੰਗੇ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿ ਰਹੇ ਹਨ ਕਿ ਹੇ ਮੇਰੇ ਮਨ, ਪਿਆਰ ਨਾਲ ਉਸ ਪਰਮਾਤਮਾ ਦਾ ਨਾਮ, ਉਸ ਪਰਮੇਸ਼ਰ ਦਾ ਨਾਮ ਜਪਿਆ ਕਰ। ਹਰ ਹਰ ਕਿਰਪਾ ਕਰੀ ਜਗਦੀਸ਼ਰ, ਹਰ ਧਿਆਇਓ ਜਨ ਪਗ ਲਗੇ। ਰਹਾਉ। ਹੇ ਮਨ, ਜਿਸ ਮਨੁੱਖ ਉੱਤੇ ਜਗਤ ਦੇ ਮਾਲਕ ਪਰਮੇਸ਼ਰ ਨੇ, ਪਰਮਾਤਮਾ ਨੇ ਕਿਰਪਾ ਕੀਤੀ, ਉਸ ਨੇ ਸੰਤ ਜਨਾਂ ਦੇ ਚਰਨੀਂ ਲੱਗ ਕੇ ਉਸ ਪ੍ਰਭੂ ਦਾ ਨਾਮ ਜਪਿਆ, ਉਸ ਪ੍ਰਭੂ ਦਾ ਸਿਮਰਨ ਕੀਤਾ। ਰਹਾਉ, ਥੋੜ੍ਹਾ ਜਿਹਾ ਵਿਸ਼ਰਾਮ ਦਈਏ। ਜਨਮ ਜਨਮ ਕੈ ਭੂਲ ਚੂਕ ਹਮ, ਅਬ ਆਏ ਪ੍ਰਭ ਸਰਨਗੇ। ਹੇ ਪ੍ਰਭੂ, ਅਸੀਂ ਅਨੇਕਾਂ ਜਨਮਾਂ ਤੋਂ ਗਲਤੀਆਂ ਕਰਦੇ ਆ ਰਹੇ ਹਾਂ, ਪਰ ਹੁਣ ਅਸੀਂ ਤੇਰੀ ਸ਼ਰਨ ਆਏ ਹਾਂ। ਤੁਮ ਸਰਨਾਗਤ ਪ੍ਰਤਿਪਾਲਕ ਸੁਆਮੀ, ਹਮ ਰਾਖੋ ਵੱਡ ਪਾਪਗੇ। ਹੇ ਮੇਰੇ ਮਾਲਕ, ਹੇ ਮੇਰੇ ਸੁਆਮੀ, ਤੂੰ ਸ਼ਰਨ ਪਿਆਂ ਦੀ ਪਾਲਣਾ ਕਰਨ ਵਾਲਾ ਹੈ। ਤੂੰ ਹੁਣ ਸਾਡੀ ਵੀ, ਪਾਪੀਆਂ ਦੀ ਵੀ ਰੱਖਿਆ ਕਰਿਆ ਕਰ। ਤੂੰ ਹੁਣ ਸਾਡੀ ਪਾਪੀਆਂ ਦੀ ਵੀ ਰੱਖਿਆ ਕਰ। ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ, ਪ੍ਰਭ ਕੀਏ ਪਤਿਤ ਪਵਗੈ। ਹੇ ਪ੍ਰਮਾਤਮਾ, ਹੇ ਪ੍ਰਭੂ, ਜਿਹੜਾ ਵੀ ਤੇਰੀ ਸੰਗਤ ਵਿੱਚ ਆਇਆ, ਉਹ ਪਾਪਾਂ ਵਿਕਾਰਾਂ ਤੋਂ ਬਚ ਨਿਕਲਿਆ। ਤੂੰ ਪਾਪਾਂ ਵਿੱਚੋਂ ਡਿੱਗੇ ਹੋਇਆਂ ਨੂੰ ਪਵਿੱਤਰ ਕਰਨ ਵਾਲਾ ਹੈ। ਗੁਣ ਗਾਵਤ ਛੀਪਾ ਦੁਸਟਾਰਿਓ, ਪ੍ਰਭ ਰਾਖੀ ਪੈਜ ਜਨਗੈ। ਛੀਪਾ, ਇਹ ਜਾਤ ਦਾ ਛੀਂਬਾ ਸੀ ਨਾਮਦੇਵ। ਇਹ ਦੁਸ਼ਟਾਰਿਓ ਦਾ ਮਤਲਬ ਹੁੰਦਾ ਦੁਸ਼ਟ ਆਖ ਕੇ ਦਰਕਾਰਿਆ। ਪਰਮਾਤਮਾ ਦੇ ਗੁਣ ਗਾ ਰਹੇ ਨਾਮਦੇਵ ਛੀਂਬੇ ਨੂੰ ਬ੍ਰਾਹਮਣਾਂ ਨੇ ਨਾ ਦੁਸ਼ਟ ਆਖ ਆਖ ਕੇ ਦਰਕਾਰਿਆ। ਸਾਰਿਆਂ ਨੇ ਕਿਹਾ ਵੀ ਇਹ ਬੜਾ ਮਾੜਾ ਬੰਦਾ ਹੈ ਨਾਮਦੇਵ, ਪਰ ਪ੍ਰਮਾਤਮਾ ਨੇ ਆਪਣੇ ਸੇਵਕ ਦੀ ਆਪ ਲਾਜ ਰੱਖੀ, ਆਪਣੇ ਸੇਵਕ ਦੀ ਆਪ ਇੱਜ਼ਤ ਰੱਖ ਲਈ। ਜੋ ਤੁਮਰੈ ਗੁਣ ਗਾਵੈ ਸੁਆਮੀ, ਹਉ ਬਲ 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 ਤਿਨ ਅੱਗੈ। ਹੇ ਸੁਆਮੀ, ਜਿਹੜੇ ਵੀ ਮਨੁੱਖ ਤੇਰੇ ਗੁਣ ਗਾਉਂਦੇ ਹਨ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਭਵਨ ਭਵਨ ਪਵਿੱਤਰ ਸਭ ਕੀਐ, ਜਹ ਧੂਰ ਪਰੀ ਜਨ ਪਗੈ। ਹੇ ਪ੍ਰਭੂ, ਜਿੱਥੇ ਜਿੱਥੇ ਤੇਰੇ ਸੇਵਕਾਂ ਦੇ ਚਰਨਾਂ ਦੀ ਧੂੜ ਲੱਗ ਗਈ, ਤੂੰ ਉਹ ਸਾਰੇ ਥਾਂ ਪਵਿੱਤਰ ਕਰ ਦਿੱਤੇ। ਤੁਮਰੈ ਗੁਣ ਪ੍ਰਭ ਕਹਿ ਨ ਸਕੈ, ਹਮ ਤੁਮ ਵੱਡ ਵੱਡ ਪੁਰਖ ਵਡਗੈ। ਹੇ ਪ੍ਰਭੂ, ਤੂੰ ਵੱਡਾ ਹੈ, ਤੂੰ ਬਹੁਤ ਵੱਡਾ ਅਕਾਲ ਪੁਰਖ ਹੈ। ਅਸੀਂ ਜੀਵ ਤੇਰੇ ਗੁਣ ਬਿਆਨ ਨਹੀਂ ਕਰ ਸਕਦੇ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਹਮ ਸੇਵੈ ਤੁਮ ਜਨ ਪਗੈ। ਹੇ ਪ੍ਰਭੂ, ਆਪਣੇ ਸੇਵਕ ਉੱਤੇ ਮਿਹਰ ਕਰ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਹੇ ਪ੍ਰਮਾਤਮਾ, ਗੁਰੂ ਨਾਨਕ ਸਾਹਿਬ ਕਹਿੰਦੇ ਕਿ ਹੇ ਪ੍ਰਮਾਤਮਾ, ਆਪਣੇ ਸੇਵਕ ਉੱਤੇ ਮਿਹਰ ਕਰ ਕਿ ਮੈਂ ਵੀ ਤੇਰੇ ਸੇਵਕਾਂ ਦੇ ਚਰਨਾਂ ਦੀ ਸੇਵਾ ਕਰ ਸਕਾਂ। ਨਟ ਮਹੱਲਾ ਚੌਥਾ। ਨਟ ਰਾਗ ਦੇ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ। ਮੇਰੇ ਮਨ ਜਪ ਹਰ ਹਰ ਨਾਮ ਮਨੈ। ਹੇ ਮੇਰੇ ਮਨ, ਆਪਣੇ ਅੰਦਰ ਇਕਾਗਰ ਹੋ ਕੇ ਪ੍ਰਮਾਤਮਾ ਦਾ ਨਾਮ ਜਪਿਆ ਕਰ। ਜਗਨਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਣੇ। ਰਹਾਉ। ਜਗਤ ਦੇ ਨਾਥ ਪ੍ਰਭੂ ਨੇ ਜਿਸ ਜੀਵ ਉੱਤੇ ਮਿਹਰ ਕੀਤੀ, ਗੁਰੂ ਦੀ ਸਿੱਖਿਆ ਲੈ ਕੇ ਉਸ ਦੀ ਮੱਤ ਨਾਮ ਜਪਣ ਵਾਲੀ ਬਣ ਗਈ। ਰਹਾਉ। ਥੋੜ੍ਹਾ ਜਿਹਾ ਵਿਸਰਾਮ ਦਈਏ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਣੈ।
ਹੇ ਮੇਰੇ ਮਨ, ਗੁਰੂ ਦੇ ਉਪਦੇਸ਼ ਦੇ ਰਾਹੀਂ, ਗੁਰੂ ਦਾ ਉਪਦੇਸ਼ ਸੁਣ ਕੇ ਜਿਨ੍ਹਾਂ ਜਨਾਂ ਨੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਣਾ ਸ਼ੁਰੂ ਕੀਤਾ। ਕਿਲਬਿਖ ਪਾਪ ਨਾਮ ਹਰ ਕਾਟੈ, ਜਿਵ ਖੇਤ ਕਿਰਸਾਨ ਲੁਣੈ। ਪਰਮਾਤਮਾ ਦੇ ਨਾਮ ਨੇ ਉਹਨਾਂ ਦੇ ਸਾਰੇ ਪਾਪ ਵਿਕਾਰ ਇਉਂ ਕੱਟ ਦਿੱਤੇ, ਜਿਵੇਂ ਕਿਸਾਨ ਨੇ ਆਪਣੇ ਖੇਤ ਕੱਟੇ ਹੁੰਦੇ ਹਨ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਨੋ, ਹਮ ਕਹਿ ਨਾ ਸਕੈ ਹਰ ਗੁਣੈ। ਹੇ ਪ੍ਰਭੂ, ਹੇ ਪ੍ਰਮਾਤਮਾ, ਤੇਰੀ ਵਡਿਆਈ ਤੂੰ ਆਪ ਹੀ ਜਾਣਦਾ ਹੈ। ਅਸੀਂ ਜੀਵ ਤੇਰੇ ਗੁਣ ਬਿਆਨ ਨਹੀਂ ਕਰ ਸਕਦੇ। ਜੈਸੇ ਤੁਮ ਤੈਸੇ ਪ੍ਰਭ, ਤੁਮ ਹੀ ਗੁਣ ਜਾਨੋ ਪ੍ਰਭ ਆਪਣੇ। ਹੇ ਪ੍ਰਭੂ, ਜਿਹੋ ਜਿਹਾ ਤੂੰ ਹੈ, ਇਹੋ ਜਿਹਾ ਤੂੰ ਆਪ ਹੀ ਹੈ। ਆਪਣੇ ਗੁਣ ਤੂੰ ਆਪ ਹੀ ਜਾਣਦਾ ਹੈ। ਮਾਇਆ ਫਾਸ ਬੰਧ ਬਹੁ ਬੰਧੈ, ਹਰ ਜਪਿਓ ਖੁਲ ਖੁਲਨੈ। ਹੇ ਮੇਰੇ ਮਨ, ਜੀਵ ਮਾਇਆ ਦੇ ਮੋਹ ਦੀਆਂ ਫਾਹੀਆਂ, ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਬਹੁਤ ਬੱਝੇ ਰਹਿੰਦੇ ਹਨ। ਹੇ ਮਨ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਉਹਨਾਂ ਦੇ ਬੰਧਨ ਖੁੱਲ੍ਹ ਗਏ।
ਜਿਉ ਜਲ ਕੁੰਚਰ ਤੰਦੂਐ ਬਾਂਧਿਓ, ਹਰਿ ਚੇਤਿਓ ਮੋਖ ਮੁਖਨੈ।
ਜਿਵੇਂ ਤੰਦੂਏ ਨੇ ਹਾਥੀ ਨੂੰ ਪਾਣੀ ਵਿੱਚ ਆਪਣੀਆਂ ਤਾਰਾਂ ਦੇ ਨਾਲ ਬੰਨ੍ਹ ਲਿਆ ਸੀ। ਹਾਥੀ ਨੇ ਪ੍ਰਮਾਤਮਾ ਨੂੰ ਯਾਦ ਕੀਤਾ, ਤੰਦੂਏ ਤੋਂ ਉਸ ਦੀ ਖਲਾਸੀ ਹੋ ਗਈ।
ਸੁਆਮੀ ਪਾਰਬ੍ਰਹਮ ਪਰਮੇਸ਼ਰ, ਤੁਮ ਖੋਜੋ ਜੁਗ ਜੁਗਨੈ।
ਹੇ ਮੇਰੇ ਸੁਆਮੀ, ਹੇ ਪਾਰਬ੍ਰਹਮ, ਤੂੰ ਸਭ ਤੋਂ ਵੱਡਾ ਮਾਲਕ ਹੈ। ਜੁਗਾਂ ਜੁਗਾਂ ਤੋਂ ਤੇਰੀ ਭਾਲ ਹੁੰਦੀ ਆ ਰਹੀ ਹੈ।
ਤੁਮਰੀ ਥਾਹ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵਡਨੇ।
ਪਰ ਹੇ ਦਾਸ ਦੇ ਵੱਡੇ ਪ੍ਰਭੂ, ਕਿਸੇ ਨੇ ਵੀ ਤੇਰੇ ਗੁਣਾਂ ਦੀ ਹਾਥ ਨਹੀਂ ਲੱਭੀ, ਕੋਈ ਤੈਨੂੰ ਲੱਭ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਇੱਥੇ ਕਹਿਣ ਲੱਗੇ ਕਿ ਹੇ ਪ੍ਰਮਾਤਮਾ, ਕਿਸੇ ਨੇ ਵੀ ਤੇਰੇ ਗੁਣਾਂ ਦੀ ਹਾਥ ਨਹੀਂ ਲੱਭੀ, ਕੋਈ ਤੈਨੂੰ ਤੇਰੀ ਕਿਰਪਾ ਤੋਂ ਬਿਨਾਂ ਲੱਭ ਨਹੀਂ ਸਕਦਾ।
ਨਟ ਮਹੱਲਾ ਚੌਥਾ।
ਰਾਗ ਨਟ, ਧੰਨ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਜੀ ਦੀ ਬਾਣੀ।
ਮੇਰੇ ਮਨ ਕਲ ਕੀਰਤ ਹਰ ਪਰਵਣੈ।
ਹੇ ਮੇਰੇ ਮਨ, ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਮਨੁੱਖਾ ਜ਼ਿੰਦਗੀ ਦਾ ਇਹੀ ਉਦਮ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਪ੍ਰਵਾਨ ਹੁੰਦਾ ਹੈ।
ਹਰ ਹਰ ਦਿਆਲ ਦਇਆ ਪ੍ਰਭ ਧਾਰੀ, ਲਗ ਸਤਿਗੁਰ ਹਰ ਜਪਨੈ। ਰਹਾਉ।
ਪਰ ਹੇ ਮਨ, ਜਿਸ ਮਨੁੱਖ ਉੱਤੇ ਦਿਆਲ ਪ੍ਰਭੂ ਨੇ ਮਿਹਰ ਕੀਤੀ, ਉਸ ਨੇ ਹੀ ਗੁਰੂ ਦੀ ਚਰਨੀ ਲੱਗ ਕੇ ਪਰਮਾਤਮਾ ਦਾ ਨਾਮ ਜਪਿਆ ਹੈ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਹਰ ਤੁਮ ਵੱਡ ਅਗੰਮ ਅਗੋਚਰ ਸੁਆਮੀ, ਸਭ ਧਿਆਵੈ ਹਰ ਰੁੜਨੈ।
ਹੇ ਹਰੀ, ਤੂੰ ਬਹੁਤ ਅਪਹੁੰਚ ਹੈ, ਮਨੁੱਖ ਦੇ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਹੇ ਸੁਆਮੀ, ਸਾਰੇ ਜੀਵ ਤੈਨੂੰ ਸੁੰਦਰ ਸਰੂਪ ਨੂੰ ਸਿਮਰਦੇ ਹਨ।
ਜਿਨ ਕੋ ਤੁਮਰੈ ਵੱਡ ਕਟਾਖ ਹੈ, ਤੇ ਗੁਰਮੁਖ ਹਰ ਸਿਮਰਨੈ।
ਹੇ ਪ੍ਰਮਾਤਮਾ, ਜਿਨ੍ਹਾਂ ਉੱਤੇ ਤੇਰੀ ਬਹੁਤ ਮਿਹਰ ਦੀ ਨਿਗਾਹ ਹੈ, ਉਹ ਬੰਦੇ ਗੁਰੂ ਦੀ ਸ਼ਰਨ ਪੈ ਕੇ ਤੈਨੂੰ ਸਿਮਰਦੇ ਹਨ।
ਏ ਪਰਪੰਚ ਕੀਆ ਪ੍ਰਭ ਸੁਆਮੀ, ਸਭ ਜਗ ਜੀਵਨ ਜੁਗਨੈ।
ਇਹ ਜਗਤ ਰਚਨਾ ਸੁਆਮੀ ਪ੍ਰਭੂ ਨੇ ਆਪ ਹੀ ਕੀਤੀ ਹੈ। ਇਸ ਵਿੱਚ ਹਰ ਥਾਂ ਜਗਤ ਦਾ ਜੀਵਨ ਪ੍ਰਭੂ ਆਪ ਹੀ ਵਿਆਪਕ ਹੈ।
ਜਿਉ ਸਲਲੈ ਸਲਲ ਉਠੈ ਬਹੁ ਲਹਿਰੀ, ਮਿਲ ਸਲਲੈ ਸਲਲ ਸਮਨੈ।
ਜਿਵੇਂ ਪਾਣੀ ਵਿੱਚ ਪਾਣੀ ਦੀਆਂ ਬਹੁਤ ਲਹਿਰਾਂ ਉੱਠਦੀਆਂ ਹਨ ਤੇ ਫਿਰ ਉਹ ਪਾਣੀ ਵਿੱਚ ਮਿਲ ਕੇ ਪਾਣੀ ਹੋ ਜਾਂਦੀਆਂ ਹਨ।
ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨਹੀਂ ਜਾਣੀ ਹਰ ਗਹਿਣੈ।
ਹੇ ਪ੍ਰਭ, ਇਹ ਪ੍ਰਪੰਚ ਤੂੰ ਬਣਾਇਆ ਹੈ, ਇਸ ਨੂੰ ਤੂੰ ਆਪ ਜਾਣਦਾ ਹੈ। ਅਸੀਂ ਜੀਵ ਤੇਰੀ ਡੂੰਘਾਈ ਨਹੀਂ ਸਮਝ ਸਕਦੇ।
ਹਮ ਬਾਰਿਕ ਕੋਰਦ ਉਸਤਤ ਧਾਰੋ, ਹਮ ਕਰੈ ਪ੍ਰਭ ਸਿਮਰਨੈ।
ਹੇ ਪ੍ਰਭੂ, ਅਸੀਂ ਤੇਰੇ ਬੱਚੇ ਹਾਂ, ਸਾਡੇ ਹਿਰਦੇ ਵਿੱਚ ਆਪਣੀ ਸਿਫਤ ਸਲਾਹ ਟਿਕਾ ਰੱਖ ਤਾਂ ਕਿ ਅਸੀਂ ਤੇਰਾ ਸਿਮਰਨ ਕਰਦੇ ਰਹੀਏ।
ਤੁਮ ਜਲ ਨਿਧ ਹਰ ਮਾਨ ਸਰੋਵਰ, ਜੋ ਸੇਵੈ ਸਭ ਫਲਨੈ।
ਹੇ ਪ੍ਰਭੂ, ਤੂੰ ਸਭ ਖਜ਼ਾਨਿਆਂ ਦਾ ਸਮੁੰਦਰ ਹੈ, ਤੂੰ ਸਭ ਅਮੋਲਕ ਪਦਾਰਥਾਂ ਨਾਲ ਭਰਿਆ ਹੋਇਆ ਮਾਨ ਸਰੋਵਰ ਹੈ। ਜਿਹੜਾ ਮਨੁੱਖ ਤੇਰੀ ਸੇਵਾ ਭਗਤੀ ਕਰਦਾ ਹੈ, ਉਸ ਨੂੰ ਸਾਰੇ ਫਲ ਮਿਲ ਜਾਂਦੇ ਹਨ।
ਜਨ ਨਾਨਕ ਹਰ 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 ਬਾਛੈ, ਹਰ ਦੇਵੋ ਕਰ ਕਿਰਪਨੈ।
ਹੇ ਹਰੀ, ਤੇਰਾ ਦਾਸ ਨਾਨਕ ਤੇਰੇ ਦਰ ਤੋਂ ਨਾਮ ਮੰਗਦਾ ਹੈ, ਦਇਆ ਕਰਕੇ ਮੈਨੂੰ ਇਹ ਦਾਤ ਦੇ ਦੇ, ਨਾਮ ਦੀ ਦਾਤ ਦੇ ਦੇ।
ਨਟ ਨਰੈਣ ਮਹੱਲਾ ਚੌਥਾ ਪੜਤਾਲ।
ਰਾਗ ਨਟ ਨਰੈਣ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਪੜਤਾਲ।
ਏਕ ਓੰਕਾਰ ਸਤਿਗੁਰ ਪ੍ਰਸਾਦ।
ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ।
ਮੇਰੇ ਮਨ ਸੇਵ ਸਫਲ ਹਰ ਘਾਲ।
ਹੇ ਮੇਰੇ ਮਨ, ਪਰਮਾਤਮਾ ਦੀ ਸੇਵਾ ਭਗਤੀ ਕਰ, ਇਹ ਮਿਹਨਤ ਫਲ ਦੇਣ ਵਾਲੀ ਹੈ।
ਲੈ ਗੁਰ ਪਗ ਰੇਣ ਰਵਾਲ।
ਗੁਰੂ ਦੇ ਚਰਨਾਂ ਦੀ ਧੂੜ ਲੈ ਕੇ ਆਪਣੇ ਮੱਥੇ ਉੱਤੇ ਲਾ।
ਸਭ ਦਾਲਦ ਪੰਜ ਦੁਖ ਦਾਲ।
ਇਸ ਤਰ੍ਹਾਂ ਆਪਣੇ ਸਾਰੇ ਦਰਿੰਦਰ ਨਾਸ ਕਰ ਲੈ। ਗੁਰੂ ਦੇ ਚਰਨਾਂ ਦੀ ਧੂੜ ਸਾਰੇ ਦੁੱਖਾਂ ਦੇ ਦਲਣ ਵਾਲੀ ਹੈ।
ਹਰ ਹੋ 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 ਨਦਰ ਨਿਹਾਲ। ਰਹਾਉ।
ਹੇ ਮਨ, ਹੇ ਮਨ, ਹੇ ਮਨ, ਪ੍ਰਮਾਤਮਾ ਦੀ ਮਿਹਰ ਦੀ ਨਿਗਾਹ ਦੇ ਨਾਲ ਨਿਹਾਲ ਹੋ ਜਾਈਦਾ ਹੈ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਹਰ ਕਾ ਗ੍ਰਹਿ ਹਰ ਆਪ ਸਵਾਰਿਓ, ਹਰ ਰੰਗ ਰੰਗ ਮਹਿਲ ਬੇਅੰਤ, ਲਾਲ ਲਾਲ ਹਰ ਲਾਲ।
ਇਹ ਮਨੁੱਖਾ ਸਰੀਰ ਪ੍ਰਮਾਤਮਾ ਦਾ ਘਰ ਹੈ। ਪ੍ਰਮਾਤਮਾ ਨੇ ਆਪ ਇਸ ਨੂੰ ਸਜਾਇਆ ਹੈ। ਉਸ ਬੇਅੰਤ ਤੇ ਅਤਿ ਸੋਹਣੇ ਪ੍ਰਭੂ ਦਾ ਇਹ ਮਨੁੱਖਾ ਸਰੀਰ ਰੰਗ ਮਹੱਲ ਹੈ।
ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ, ਹਮ ਹਰ ਕੀ ਗੁਰ ਕੀ ਹੈ ਬਸੀਠੀ, ਹਮ ਹਰ ਦੇਖੇ ਭਈ ਨਿਹਾਲ, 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 ਨਿਹਾਲ।
ਸਤਿਗੁਰੂ ਕਹਿੰਦੇ, ਜਿਸ ਉੱਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਜਿਸ ਉੱਤੇ ਵਾਹਿਗੁਰੂ ਨੇ ਆਪਣੀ ਮਿਹਰ ਕਰ ਦਿੱਤੀ, ਉਸ ਦੇ ਹਿਰਦੇ ਘਰ ਵਿੱਚ ਉਹ ਪ੍ਰਮਾਤਮਾ ਆਪ ਆ ਵਸਦਾ ਹੈ। ਮੈਂ ਉਸ ਪ੍ਰਮਾਤਮਾ ਦੇ ਮਿਲਾਪ ਲਈ ਗੁਰੂ ਦਾ ਵਿਚੋਲਾਪਨ ਕੀਤਾ, ਗੁਰੂ ਨੂੰ ਵਿੱਚ ਵਿਚੋਲਾ ਬਣਾਇਆ, ਗੁਰੂ ਦੀ ਸ਼ਰਨ ਲਈ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਉਸ ਹਰੀ ਨੂੰ ਵੇਖ ਕੇ ਨਿਹਾਲ ਹੋ ਗਿਆ ਹਾਂ, ਬਹੁਤ ਹੀ ਨਿਹਾਲ ਹੋ ਗਿਆ ਹਾਂ।
ਹਰ ਆਵਤੈ ਕੀ ਖਬਰ ਗੁਰ ਪਾਈ, ਮਨ ਤਨ ਆਨੰਦੋ ਆਨੰਦ ਭੈ। ਹਰ ਆਵਤੈ ਸੁਣੈ ਮੇਰੇ ਲਾਲ, ਹਰ ਲਾਲ।
ਗੁਰੂ ਦੀ ਰਾਹੀਂ ਜਦੋਂ ਮੈਂ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦੇ ਆ ਵਸਣ ਦੀ ਖਬਰ ਸੁਣੀ, ਜਦੋਂ ਮੈਂ ਸੋਹਣੇ ਲਾਲ ਪ੍ਰਭੂ ਦਾ ਆਉਣਾ ਸੁਣਿਆ, ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ।
ਜਨ ਨਾਨਕ ਹਰ ਹਰ ਮਿਲ ਪੈ ਗਲਤਾਨ, ਹਾਲ ਨਿਹਾਲ ਨਿਹਾਲ।
ਗੁਰੂ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਦਾਸ ਉੱਤੇ ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਨੂੰ ਮਿਲ ਕੇ ਮਸਤ ਹਾਲ ਹੋ ਗਿਆ, ਨਿਹਾਲ ਹੋ ਗਿਆ, ਨਿਹਾਲ ਹੋ ਗਿਆ।
ਨਟ ਮਹੱਲਾ ਚੌਥਾ।
ਰਾਗ ਨਟ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਦੀ ਬਾਣੀ।
ਮਨ ਮਿਲ ਸਤ ਸੰਗਤ ਸੁਭਵੰਤੀ।
ਹੇ ਮੇਰੇ ਮਨ, ਗੁਰੂ ਦੀ ਸੰਗਤ ਵਿੱਚ ਜੁੜਿਆ ਰਹੋ। ਇਹ ਸੰਗਤ ਭਲੇ ਗੁਣ ਪੈਦਾ ਕਰਨ ਵਾਲੀ ਹੈ।
ਸੁਣ ਅਕਥ ਕਥਾ ਸੁਖਵੰਤੀ।
ਹੇ ਮੇਰੇ ਮਨ, ਅਕਥ ਪ੍ਰਮਾਤਮਾ ਦੀ ਸਿਫਤ ਸਲਾਹ ਗੁਰੂ ਦੀ ਸੰਗਤ ਵਿੱਚ ਸੁਣਿਆ ਕਰ। ਇਹ ਸਿਫਤ ਸਲਾਹ ਆਤਮਿਕ ਆਨੰਦ ਦੇਣ ਵਾਲੀ ਹੈ।
ਸਭ ਕਿਲਬਿਖ ਪਾਪ ਲਹੰਤੀ।
ਹੇ ਮਨ, ਇਹ ਸਾਰੇ ਪਾਪ ਵਿਕਾਰ ਦੂਰ ਕਰ ਦਿੰਦੀ ਹੈ। ਹਰ ਹੋ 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 ਲਿਖਤ ਲਿਖੰਤੀ। ਰਹਾਉ। ਹੇ ਮੇਰੇ ਮਨ, ਇਹ ਕਥਾ ਤੇਰੇ ਅੰਦਰ ਪਰਮਾਤਮਾ ਦੇ ਨਾਮ ਦਾ ਲੇਖ ਲਿਖਣ ਜੋਗੀ ਹੈ। ਰਹਾਉ, ਵਿਸਰਾਮ ਦੇਵਾਂਗੇ।
ਹਰ ਕੀਰਤ ਕਲ ਜੁਗ ਵਿੱਚ ਉੱਤਮ, ਮਤ ਗੁਰਮਤਿ ਕਥਾ ਪੁਜੰਤੀ।
ਹੇ ਮੇਰੇ ਮਨ, ਇਸ ਸੰਸਾਰ ਵਿੱਚ ਪਰਮਾਤਮਾ ਦੀ ਸਿਫਤ ਸਲਾਹ, ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ੍ਰੇਸ਼ਟ ਕਰਮ ਹੈ।
ਜਿਨ ਜਨ ਸੁਣੀ ਮਨੀ ਹੈ ਜਿਨ ਜਨ, ਤਿਸ ਜਨ ਕੈ ਹਉ ਕੁਰਬਾਨੰਤੀ।
ਹੇ ਮਨੁੱਖ, ਤੇਰੇ ਮਨ, ਹੇ ਮਨ, ਜਿਸ ਮਨੁੱਖ ਨੇ ਇਹ ਸਿਫਤ ਸਲਾਹ ਸੁਣੀ ਹੈ, ਜਿਸ ਮਨੁੱਖ ਨੇ ਸਿਫਤ ਸਲਾਹ ਸੁਣੀ ਹੈ, ਜਿਸ ਮਨੁੱਖ ਨੇ ਸਿਫਤ ਸਲਾਹ ਮਨ 'ਚ ਵਸਾਈ ਹੈ, ਮੈਂ ਉਸ ਤੋਂ ਸਦਕੇ, ਉਸ ਮਨੁੱਖ ਤੋਂ ਬਲਿਹਾਰ ਜਾਂਦਾ ਹਾਂ।
ਹਰ ਅਕਥ ਕਥਾ ਕਾ ਜਿਨ ਰਸ ਚਾਖਿਆ, ਤਿਸ ਜਨ ਸਭ ਭੂਖ ਲਹੰਤੀ।
ਹੇ ਮਨ, ਅਕਥ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਸਵਾਦ ਜਿਸ ਮਨੁੱਖ ਨੇ ਚੱਖਿਆ ਹੈ, ਇਹ ਉਸ ਮਨੁੱਖ ਦੀ ਮਾਇਆ ਦੀ ਸਾਰੀ ਭੁੱਖ ਦੂਰ ਕਰ ਦਿੰਦੀ ਹੈ।
ਨਾਨਕ ਜਨ ਹਰ ਕਥਾ ਸੁਣ ਤ੍ਰਿਪਤੈ, ਜਪ ਹਰ ਹਰ ਹੋਵੰਤੀ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਸੁਣ ਕੇ ਉਸ ਦੇ ਸੇਵਕ ਮਾਇਆ ਵੱਲੋਂ ਰੱਜ ਜਾਂਦੇ ਹਨ। ਪਰਮਾਤਮਾ ਦਾ ਨਾਮ ਜਪ ਕੇ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਹਨ।
ਨਟ ਮਹੱਲਾ ਚੌਥਾ।
ਰਾਗ ਨਟ ਦੇ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ।
ਕੋਈ ਆਨ ਸੁਣਾਵੈ ਹਰ ਕੀ ਹਰ ਗਾਲ।
ਜੇ ਕੋਈ ਮਨੁੱਖ ਗੁਰੂ ਪਾਸੋਂ ਸੁਨੇਹਾ ਲਿਆ ਕੇ ਮੈਨੂੰ ਪਰਮਾਤਮਾ ਦੀ ਸਿਫਤ ਸਲਾਹ ਦੀ ਗੱਲ ਸੁਣਾਏ,
ਤਿਸ ਕੋ ਹਉ ਬਲ ਬਲ ਬਾਲ।
ਤਾਂ ਮੈਂ ਉਸ ਤੋਂ ਸਦਕੇ ਜਾਵਾਂ, ਉਸ ਤੋਂ ਕੁਰਬਾਨ ਜਾਵਾਂ, ਉਸ ਤੋਂ ਬਲਿਹਾਰ ਜਾਵਾਂ।
ਸੋ ਹਰ ਜਨ ਹੈ ਭਲ ਭਾਲ।
ਭਲ ਭਾਲ, ਭਲੇ ਭਾਲ ਵਾਲਾ, ਭਲੇ ਮਸਤਕ ਵਾਲਾ, ਉਹ ਮਨੁੱਖ ਮੇਰੇ ਭਾ ਦਾ ਭਲਾ ਹੈ, ਭਾਗਾਂ ਵਾਲਾ ਹੈ।
ਹਰ ਹੋ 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 ਮੇਲ ਨਿਹਾਲ। ਰਹਾਉ।
ਇਹੋ ਜਿਹੇ ਮਨੁੱਖ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਅਨੇਕਾਂ ਨੂੰ ਨਿਹਾਲ ਕਰਦਾ ਹੈ। ਰਹਾਉ, ਥੋੜ੍ਹਾ ਵਿਸਰਾਮ ਦਈਏ।
ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ।
ਸੰਤ ਗੁਰੂ ਨੇ ਪਰਮਾਤਮਾ ਨੂੰ ਮਿਲਣ ਦਾ ਰਸਤਾ ਦੱਸਿਆ ਹੈ। ਗੁਰੂ ਨੇ ਪਰਮਾਤਮਾ ਦੇ ਰਾਹ ਉੱਤੇ ਤੁਰਨ ਦੀ ਜਾਚ ਸਿਖਾਈ ਹੈ।
ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨੇਹ ਕਪਟ ਕਮਾਵੋ, ਹਰ ਕੀ ਹਰ ਘਾਲ ਨਿਹਾਲ, ਨਿਹਾਲ, ਨਿਹਾਲ।
ਤੇ ਆਖਿਆ, ਹੇ ਗੁਰਸਿੱਖੋ, ਆਪਣੇ ਅੰਦਰੋਂ ਵਲ ਛਲ ਦੂਰ ਕਰੋ, ਨਿਰਛਲ ਹੋ ਕੇ ਪਰਮਾਤਮਾ ਦੇ ਸਿਮਰਨ ਦੀ ਮਿਹਨਤ ਕਰੋ। ਇਸ ਤਰ੍ਹਾਂ ਨਿਹਾਲ ਨਿਹਾਲ ਹੋ ਜਾਈਦਾ ਹੈ।
ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਜਿਨ ਹਰ ਪ੍ਰਭ ਜਾਣਿਓ ਮੇਰਾ ਨਾਲ।
ਮੇਰੇ ਗੁਰ ਤੇ ਉਹ ਸਿੱਖ ਪਰਮਾਤਮਾ ਨੂੰ ਪਿਆਰੇ ਲੱਗਦੇ ਹਨ, ਜਿਨ੍ਹਾਂ ਨੇ ਜਾਣ ਲਿਆ ਕਿ ਪਰਮਾਤਮਾ ਸਾਡੇ ਨੇੜੇ ਵਸ ਰਿਹਾ ਹੈ।
ਜਨ ਨਾਨਕ ਕੋ ਮਤ ਹਰ ਪ੍ਰਭ ਦੀਨੀ, ਹਰ ਦੇਖ ਨਿਕਟ ਹਦੂਰ ਨਿਹਾਲ, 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 ਨਿਹਾਲ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਨ੍ਹਾਂ ਸੇਵਕਾਂ ਤੇ ਪਰਮਾਤਮਾ ਨੇ ਕਿਰਪਾ ਕੀਤੀ, ਜਿਨ੍ਹਾਂ ਸੇਵਕਾਂ ਨੂੰ ਪਰਮਾਤਮਾ ਨੇ ਇਹ ਸੂਝ ਬਖਸ਼ ਦਿੱਤੀ, ਉਹ ਸੇਵਕ ਪਰਮਾਤਮਾ ਨੂੰ ਆਪਣੇ ਨੇੜੇ ਵਸਦਾ ਵੇਖ ਕੇ, ਆਪਣੇ ਅੰਗ ਸੰਗ ਵਸਦਾ ਵੇਖ ਕੇ ਹਰ ਵੇਲੇ ਪ੍ਰਸੰਨ ਚਿੱਤ ਰਹਿੰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਜੋ ਸਤਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਦਾ ਪਾਠ ਅਤੇ ਸ਼ਬਦ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ ਹਨ। ਇਹ ਅਗੰਮੀ ਬਾਣੀ ਦਾ ਪਾਠ ਕਰਦਿਆਂ, ਸ਼ਬਦ ਵਿਚਾਰਾਂ ਕਰਦਿਆਂ ਦਾਸ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣੀਆਂ।
ਅਣਜਾਣ ਤੇ ਭੁੱਲਣਹਾਰ ਬੱਚਾ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸੋ ਸਾਧ ਸੰਗਤ ਜੀ, ਇੱਕ ਬੇਨਤੀ ਹੋਰ ਹੈ ਕਿ ਇਹ ਜੋ ਆਪ ਜੀ ਨੇ ਸਰਵਣ ਕਰਨਾ ਹੈ, ਇਸ ਨੂੰ ਸਰਵਣ ਕਰਕੇ ਹਿਰਦੇ ਵਿੱਚ ਵਸਾਉਣਾ ਹੈ, ਲਾਈਕ ਕਰਨਾ ਹੈ ਤੇ ਅੱਗੇ ਸ਼ੇਅਰ ਕਰ ਦੇਣਾ ਹੈ। ਸਾਧ ਸੰਗਤ ਜੀ, ਆਪਣੇ ਪਿਆਰੇ ਕਰ ਕਮਲਾਂ ਦੇ ਨਾਲ ਆਪਣੇ ਸੋਹਣੇ ਸੋਹਣੇ ਕਮੈਂਟ ਲਿਖ ਕੇ ਭੇਜੋ। ਦਾਸ ਵੱਲੋਂ ਆਪ ਜੀ ਦਾ ਨਾਮ ਆਪਣੇ ਚੈਨਲ ਤੇ ਬੋਲਿਆ ਜਾਵੇਗਾ। ਸਾਧ ਸੰਗਤ ਜੀ, ਦੂਜੀ ਬੇਨਤੀ ਇਹ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ, ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਦਾਸ ਆਪ ਜੀ ਦਾ ਕੋਟਾਨ ਕੋਟ ਧੰਨਵਾਦੀ ਹੈ। ਹੁਣ ਸਮਾਪਤੀ ਹੈ ਜੀ, ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।